ਸਾਡੇ ਜਿਹੜੇ ਪਿੰਡਾਂ ਦੇ ਲੋਕ ਸੀ, ਉਹਨਾਂ ਵਾਸਤੇ ਗੱਡੀ ਸੀ। ਤੇ ਅਸੀਂ ਉਹ ਪੀੜ੍ਹੀ ਆ ਜਿਨ੍ਹਾਂ ਨੇ ਬੜਾ ਵੱਡਾ ਬਦਲਾਅ ਵੇਖਿਆ। ਤੇ ਜਦੋਂ ਮੈਂ ਸੁਰਤ ਸੰਭਾਲੀ, ਜਿਹਦੇ ਕੋਲ ਗੱਡਾ ਹੁੰਦਾ ਸੀ ਉਸ ਟਾਈਮ ਉਹਨੂੰ ਸਮਝ ਲਓ ਵੀ ਉਹ ਪਿੰਡ ਦਾ ਬੜਾ ਅਮੀਰ ਬੰਦਾ ਹੁੰਦਾ ਸੀ। ਉਹਨੂੰ ਸਮਝਦੇ ਵੀ ਟਾਹਲੀ ਸੀ, ਉਹ ਟਾਹਲੀ ਨੂੰ ਜਦੋਂ ਵੱਢਿਆ ਤੇ ਉਹਦੇ ਵਿੱਚੋਂ ਨਾ ਆਹ ਜਿਹੜੀਆਂ ਗੱਡੇ ਨੂੰ ਆਹ ਲੱਗਦੀਆਂ ਦੋ ਬਾਹੀਆਂ ਜਿਹੀਆਂ, ਉਹਨਾਂ ਨੂੰ ਪੌੜੀਆਂ ਕਹਿੰਦੇ ਆ। ਪੌੜੀ ਚੜਾਈ ਅਸੀਂ ਜਾ ਕੇ ਡੈਡੀ ਤੇ ਡੈਡੀ ਕਹਿੰਦੇ ਵੀ ਰੇਹੜੀ ਬਣਾਉਣੀ ਆ ਟਾਇਰਾਂ ਵਾਲੀ। ਤੇ ਖੁਸ਼ੀ ਦਾ ਅੰਤ ਹੀ ਕੋਈ ਨਾ ਰਿਹਾ। ਉਹ ਬਲਦਾਂ ਨੂੰ ਸਪੈਸ਼ਲ ਉਹਨਾਂ ਵਾਸਤੇ ਛੋਲੇ ਬੀਜੇ ਜਾਂਦੇ ਸੀ, ਪੱਠੇ ਵਿਚਾਰਾ ਜਿਹੜਾ ਸੀ ਉਹਨਾਂ ਦਾ ਵੱਖਰਾ ਹੁੰਦਾ ਸੀ, ਬਲਦਾਂ ਨੂੰ ਘਿਓ ਵੀ ਦਿੱਤੇ ਜਾਂਦੇ ਸੀ। ਖੁਰਾਕ ਜਿਹੜੀ ਹੁੰਦੀ ਸੀ ਬਲਦਾਂ ਦੀ ਭਲਵਾਨਾਂ ਵਾਂਗੂ ਅਲੱਗ ਹੁੰਦੀ ਸੀ। ਤੇ ਕੱਟਾ ਜੋਗੇ ਨੇ ਦੋਸਤ ਮੇਰਾ ਤੇ ਇਹਨੇ ਲੈ ਜਾਣਾ ਤੇ ਪੱਠੇ ਵੱਢਣ ਆਇਆ ਏ। ਤੇ ਆਹ ਤੁਸੀਂ ਦੇਖ ਸਕਦੇ ਜੇ ਵੀ ਸਰੋਂ ਜਿਹੜੀ ਆ ਲਗਭਗ ਵੱਢਣ ਵਾਲੀ ਇੱਕ ਦੋ ਦਿਨਾਂ 'ਚ। ਕਿਉਂ ਵੀਰੇ?
ਹਾਂਜੀ,
ਮੈਂ ਸਰੋਂ ਵੱਢਣ ਵਾਲੀ ਆ।
ਇਹ ਵੱਢਣ ਵਾਲੀ ਆ ਜੇ, ਭਲਕੇ ਵੱਢਾਂਗੇ। ਉਹ ਅੱਜ ਵੱਢਣ ਡਏ ਬੰਬੀ ਤੇ।
ਆਹੋ, ਇਹ ਪਰਾਲੀ ਜਿਹੜੀ ਆ ਉਹ ਡੰਗਰਾਂ ਨੂੰ ਦਾ ਕੁਝ ਨਹੀਂ ਸਵਾਰਦੀ, ਨਾ ਇਸ਼ਟਾ ਦਾ ਹੀ ਸਵਾਰਦਾ ਡੰਗਰਾਂ ਨੂੰ। ਤੇ ਵੰਡ, ਜਿਹਨੂੰ ਵੰਡਾ ਵੀ ਕਹਿੰਦੇ ਆ, ਤੇ ਤੂੜੀ ਜਿਹੜੀ ਆ ਉਹ ਉਹਦੇ ਵਿੱਚ ਰਲਾ ਕੇ ਗਤਾਵਾ ਜਿਹੜਾ, ਤੇ ਮੱਝਾਂ ਨੂੰ ਤੇਲ ਦਿੰਦੇ ਰਹੋ ਤੇ ਫਿਰ ਮੱਝਾਂ ਦੇ ਪਿੰਡਿਆਂ ਦੇ ਥੋੜੀ ਜਿਹੀ ਜਾਨ ਰਹਿੰਦੀ। ਵੀ ਮੈਂ ਗੱਲ ਕਰਦਾ ਨਾ ਕਈ ਵਾਰੀ, ਜਿਹੜੀ ਸਾਡੀ ਉਮਰ ਦੇ ਬੰਦੇ ਆ ਨਾ, ਇਹਨਾਂ ਨੇ ਜਿਹੜੇ ਪੰਜਾਹ ਪਚਵੰਜਾ ਵਾਲੇ, ਇਹਨਾਂ ਨੇ ਇੰਨਾ ਵੱਡਾ ਬਦਲਾਅ ਵੇਖ ਲਿਆ ਵੀ ਇੰਨਾ ਕੁਝ ਮਤਲਬ ਹਰ ਦੂਜੇ ਸਾਲ, ਹਰ ਤੀਜੇ ਸਾਲ ਕੁਝ ਨਾ ਕੁਝ ਬਦਲੀ ਜਾਂਦਾ। ਅੱਜ ਉਹਦੀ ਬੜੀ ਸਿਫਤ ਕਰਦੇ ਆ ਤੇ ਕੱਲ ਨੂੰ ਕਹਿੰਦੇ ਇਹ ਕਿਸੇ ਕੰਮ ਦੀ ਨਹੀਂ, ਨਖੇਧ ਹੋ ਗਈ। ਇਹੋ ਹੀ ਆ ਹਾਲ ਸਾਡੇ ਖੇਤੀ ਦੇ ਸੰਦਾਂ 'ਚ ਵੀ ਹੋਇਆ। ਇਸ ਟਾਈਮ ਜਿਹੜੀ ਆ ਸਾਡੀ ਵਾਹੀ ਆ ਪੰਜਾਬ ਦੀ, ਉਹ ਸਾਰੀ ਜਿਹੜੀ ਆ ਉਹ ਮਸ਼ੀਨਰੀ ਦੇ ਆਧਾਰਿਤ ਹੋ ਗਈ। ਅਸੀਂ ਕੰਬਾਈਨ ਵਾਲਿਆਂ ਦੇ ਮਗਰ ਮਗਰ ਤੁਰੇ ਫਿਰਦੇ ਸੀ ਤੇ ਸਾਨੂੰ ਟਾਈਮ ਨਹੀਂ ਸੀ ਮਿਲਦਾ, ਤੇ ਹੁਣ ਕੰਬਾਈਨਾਂ ਵਾਲੇ ਮਗਰ ਮਗਰ ਤੁਰੇ ਫਿਰਦੇ ਆ। ਸਮਾਂ ਜਿਹੜਾ ਉਹ ਖਾ ਜਾਂਦਾ ਚੱਕਰ। ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਸੂਰਜ ਚੜ੍ਹਨ ਡਿਆ ਵੀ ਬਾਰਿਸ਼ ਦੇ ਵੀ ਮੈਨੂੰ ਲੱਗਦਾ ਵੀ ਚਾਂਸ ਬਣ ਰਹੇ ਆ। ਹੋ ਸਕਦਾ ਇੱਕ ਦੋ ਦਿਨਾਂ 'ਚ ਬਾਰਿਸ਼ ਦਾ ਵੀ ਬਣ ਜੇ ਗੱਲ ਕੋਈ। ਤੇ ਇਹਨਾਂ ਦਿਨਾਂ 'ਚ ਜਿਹੜੀ ਬਾਰਿਸ਼ ਪੈਣੀ ਆ ਉਹ ਮਾੜੀ ਆ। ਆਂਦੇ ਵੀ ਇਹਨਾਂ ਦਿਨਾਂ 'ਚ ਤੇ ਸੋਨੇ ਦੀ ਕਣੀ ਵੀ ਮਾੜੀ ਆ, ਕਣਕਾਂ ਜਦੋਂ ਵੱਢਣ ਵਾਲੀਆਂ ਹੋਣ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਾਰਿਆਂ ਦਾ ਸਵਾਗਤ ਆ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਤੇ ਸਵੇਰ ਦਾ ਸਮਾਂ ਵਾ ਤੇ ਮੇਰਾ ਉਹੀ ਵਕਤ ਆ ਸੈਰ ਦਾ। ਤੇ ਮੇਰੇ ਘਰ ਦਾ ਕੰਮ ਚੱਲਣ ਡਿਆ ਤੇ ਤਿੰਨ ਚਾਰ ਦਿਨ ਹੋ ਗਏ ਮਿੱਟੀ ਪੈ ਰਹੀ ਭਰਤੀ। ਤੇ ਵੈਸੇ ਤਾਂ ਮੈਂ ਥੱਕਿਆ ਸੀ, ਪਰ ਮੈਂ ਸੈਰ ਨੂੰ ਮੈਂ ਕਿਹਾ ਚਲੋ ਚੱਲਦੇ ਆ। ਤੇ ਅੱਜ ਇਸ ਚੀਜ਼ ਤੇ ਮੈਂ ਬੈਠਾ ਵਾਂ, ਇਹ ਆ ਟਾਇਰਾਂ ਵਾਲਾ ਰੇਹੜਾ।
ਤੇ ਸਾਡੇ ਲੋਕਾਂ ਵਾਸਤੇ ਜਦੋਂ ਸ਼ੁਰੂ ਸ਼ੁਰੂ 'ਚ ਟਾਇਰਾਂ ਵਾਲੇ ਰੇੜੇ ਬਣੇ ਆ ਤੇ ਇਹਨੂੰ ਗੱਡੀ ਕਹਿਣਾ ਸ਼ੁਰੂ ਕੀਤਾ ਸੀ, ਤੇ ਹੁਣ ਇਹਨੂੰ ਕੋਈ ਰੇਹੜੀ ਕਹਿੰਦਾ ਤੇ ਕੋਈ ਗੱਡੀ ਵੀ ਕਹਿ ਦਿੰਦਾ। ਹਾਲਾਂਕਿ ਗੱਡੀ ਸ਼ਬਦ ਕਾਰ ਲਈ ਵਰਤਿਆ ਜਾਂਦਾ। ਤੇ ਸਾਡੇ ਜਿਹੜੇ ਪਿੰਡਾਂ ਦੇ ਲੋਕ ਸੀ ਉਹਨਾਂ ਵਾਸਤੇ ਗੱਡੀ ਸੀ। ਤੇ ਅਸੀਂ ਉਹ ਪੀੜ੍ਹੀ ਆ ਜਿਨ੍ਹਾਂ ਨੇ ਬੜਾ ਵੱਡਾ ਬਦਲਾਅ ਵੇਖਿਆ। ਤੇ ਜਦੋਂ ਮੈਂ ਸੁਰਤ ਸੰਭਾਲੀ ਤੇ ਉਦੋਂ ਸਾਡੇ ਕੋਲ ਗੱਡਾ ਹੁੰਦਾ ਸੀ, ਤੇ ਗੱਡੇ ਦੀ ਨਾਭ ਜਿਹੜੀ ਸੀ ਇਹਨਾਂ ਦਿਨਾਂ 'ਚ ਉਹਨੂੰ ਚੋਪੜਦੇ ਸੀ, ਉਹਦੀ ਮੁਰੰਮਤ ਕੀਤੀ ਜਾਂਦੀ ਸੀ ਤੇ ਉਹਦੇ ਟਾਇਰਾਂ ਟੂਰਾਂ ਨੂੰ ਜਿਹੜੇ ਸੀ ਉਹਦੇ ਠੋਕ ਠੂਕ ਕੇ, ਕਿਉਂਕਿ ਲੱਕੜ ਦੇ ਹੁੰਦੇ ਸੀ, ਉਹ ਆਪਸ ਦੇ ਵਿੱਚ ਫਸਾ ਕੇ ਤੇ ਉਹਨਾਂ ਨੂੰ ਗੋਲ ਕੀਤਾ ਹੁੰਦਾ ਸੀ। ਤੇ ਉਹਦੀ ਜਿਹੜੀ ਗੱਡੇ ਦੀ ਧੁਰ ਹੁੰਦੀ ਸੀ ਉਹਦੇ ਉੱਤੇ ਉਹਨੂੰ ਨਾਭ ਨੂੰ ਚੜ੍ਹਾ ਕੇ ਤੇ ਟਾਇਰ ਚੜ੍ਹਾਇਆ ਜਾਂਦਾ ਸੀ ਗੱਡੇ ਦਾ। ਤੇ ਗੱਡਾ ਦੋ ਬੋਲ ਦੇ ਜਿਹੜੇ ਹੁੰਦੇ ਸੀ ਉਹਨੂੰ ਜੋੜੇ ਜਾਂਦੇ ਸੀ। ਤੇ ਉਹ ਜਿਹਦੇ ਕੋਲ ਗੱਡਾ ਹੁੰਦਾ ਸੀ ਉਸ ਟਾਈਮ ਉਹਨੂੰ ਸਮਝ ਲਓ ਵੀ ਉਹ ਪਿੰਡ ਦਾ ਬੜਾ ਅਮੀਰ ਬੰਦਾ ਹੁੰਦਾ ਸੀ, ਉਹਨੂੰ ਸਮਝਦੇ ਵੀ। ਤੇ ਅੱਜ ਮੈਂ ਜਦੋਂ ਇੱਥੇ ਆਇਆ ਸੈਰ ਨੂੰ ਤੇ ਆ ਦੇਖੋ ਮੇਰਾ ਦੋਸਤ ਦਾ ਮੁੰਡਾ ਇਹ ਡਿਆ ਪੱਠੇ ਵੱਢਣ, ਕਿਉਂ ਵੀ ਰੇ? ਤੇ ਹੈਲੋ, ਇਹਨੂੰ ਕਰ ਹਮੂ। ਗੱਡਾ ਗੱਡਾ ਕਿਸ ਤਰ੍ਹਾਂ ਦਾ ਹੁੰਦਾ ਸੀ ਭਲਾ?
ਹਾਂਜੀ।
ਮੈਂ ਗੱਡਾ ਕਿਸ ਤਰ੍ਹਾਂ ਦਾ ਹੁੰਦਾ ਸੀ ਜਿਹੜਾ ਗੱਡਾ ਹੈ ਚਲਾਉਂਦਾ ਰਿਹਾ ਤੂੰ ਵੀ?
ਗੱਡਾ ਦੋਵਾਂ ਬਲਦਾਂ ਵਾਲਾ ਜੀ। ਦੋਵਾਂ ਬਲਦਾਂ ਵਾਲਾ। ਆ ਮੈਂ ਹੀ ਚਲਾਉਂਦਾ ਰਿਹਾ ਫਿਰ।
ਅੱਛਾ।
ਹਾਂਜੀ।
ਹਾਂ, ਤੇ ਮੁੜ ਕੇ ਆ ਆ ਜਿਹੜੀਆਂ ਰੇਹੜੀਆਂ ਜਦੋਂ ਆਈਆਂ ਉਦੋਂ ਆਪਾਂ ਬੜੇ ਖੁਸ਼ ਹੋਏ ਹਾਂ ਵੀ ਦੋ ਬੋਲਦਾਂ ਦਾ ਕੰਮ ਨਿਬੜਿਆ, ਘੱਟੋ ਘੱਟ ਹੁਣ ਇੱਕ ਬੋਲ ਦੇ ਨਾਲ ਕੰਮ ਚੱਲ ਜਾਇਆ ਕਰੂ।
ਹਾਂਜੀ ਹਾਂਜੀ।
ਤੇ ਮੈਨੂੰ ਯਾਦ ਆ ਕਿ ਸਾਡੀ ਟਾਹਲੀ ਸੀ, ਉਹ ਟਾਹਲੀ ਨੂੰ ਜਦੋਂ ਵੱਢਿਆ ਤੇ ਉਹਦੇ ਵਿੱਚੋਂ ਨਾ ਆਹ ਜਿਹੜੀਆਂ ਗੱਡੇ ਨੂੰ ਆਹ ਲੱਗਦੀਆਂ ਦੋ ਬਾਹੀਆਂ ਜਿਹੀਆਂ, ਉਹਨਾਂ ਨੂੰ ਪੌੜੀਆਂ ਕਹਿੰਦੇ ਆ। ਪੌੜੀ ਚੜਾਈ ਅਸੀਂ ਜਾ ਕੇ ਡੈਡੀ ਤੇ ਡੈਡੀ ਕਹਿੰਦੇ ਵੀ ਰੇਹੜੀ ਬਣਾਉਣੀ ਆ ਟਾਇਰਾਂ ਵਾਲੀ। ਤੇ ਖੁਸ਼ੀ ਦਾ ਅੰਤ ਹੀ ਕੋਈ ਨਾ ਰਿਹਾ। ਤੇ ਅੰਮ੍ਰਿਤਸਰੋਂ ਜਾ ਕੇ ਤੇ ਅਸੀਂ ਉਹ ਥੱਲੇ ਵਾਲਾ ਹਿੱਸਾ ਸੀ ਟਾਇਰਾਂ ਦਾ ਉਹ ਲਿਆਂਦਾ ਤੇ ਇਹ ਗੱਡੀ ਜਦੋਂ ਬਣਾਈ ਮੈਨੂੰ ਵਾਹੀ ਸੌਖੀ ਲੱਗਣ ਲੱਗ ਪਈ ਵੀ ਬੜਾ ਹੁਣ ਤੇ ਨਜ਼ਾਰਾ ਹੋ ਗਿਆ। ਕੋਈ ਵੀ ਚੀਜ਼ ਆ ਜਿਹੜੀ ਉਹ ਇੱਕ ਬੋਲ ਦੇ ਨਾਲ ਹੀ ਲੱਦਾਂਗੇ, ਨਹੀਂ ਤੇ ਦੋ ਬੋਲ ਸਾਹਮਣੇ ਪੈਂਦੇ ਸੀ। ਬੋਲਦਾਂ ਦੀ ਸੇਵਾ ਉਸ ਜ਼ਮਾਨੇ 'ਚ ਆਪ ਤੇ ਭਾਵੇਂ ਬੰਦਾ ਕੋਈ ਖਾਵੇ ਨਾ ਖਾਵੇ, ਬੋਲਦਾਂ ਦੀ ਸੇਵਾ ਜ਼ਿਆਦਾ ਕਰਨੀ ਪੈਂਦੀ ਸੀ। ਹੁਣ ਵੀ ਲੈਂਦੇ ਪੰਜਾਬ 'ਚ ਬੋਲਦਾਂ ਨੂੰ, ਜਿਨ੍ਹਾਂ ਨੇ ਸਾਂਭਿਆ ਬੜੇ ਤਰੀਕੇ ਨਾਲ, ਬੜੀ ਉਹਨਾਂ ਦੀ ਸੇਵਾ ਕਰਦੇ ਆ। ਔਰ ਬੋਲਦਾਂ ਨੂੰ ਸਪੈਸ਼ਲ ਉਹਨਾਂ ਵਾਸਤੇ ਛੋਲੇ ਬੀਜੇ ਜਾਂਦੇ ਸੀ, ਪੱਠੇ ਚਾਰਾ ਜਿਹੜਾ ਸੀ ਉਹਨਾਂ ਦਾ ਵੱਖਰਾ ਹੁੰਦਾ ਸੀ, ਬੋਲਦਾਂ ਨੂੰ ਘਿਓ ਵੀ ਦਿੱਤੇ ਜਾਂਦੇ ਸੀ। ਖੁਰਾਕ ਜਿਹੜੀ ਹੁੰਦੀ ਸੀ ਬੋਲਦਾਂ ਦੀ ਭਲਵਾਨਾਂ ਵਾਂਗੂ ਅਲੱਗ ਹੁੰਦੀ ਸੀ। ਤੇ ਹੁਣ ਤੇ ਸਾਰਾ ਕੁਝ ਬਦਲ ਗਿਆ। ਹੁਣ ਆਹ ਰੇਹੜੀਆਂ ਜਿਹੜੀਆਂ ਜਿਹੜੀ ਮੈਂ ਗੱਲ ਕਰਨ ਲੱਗਾ, ਜਿਸ ਤਰ੍ਹਾਂ ਗੱਡੇ ਦਾ ਜ਼ਮਾਨਾ ਅਸੀਂ ਜਾਂਦਾ ਵੇਖਿਆ, ਹੁਣ ਇਸ ਰੇਹੜੀ ਦਾ ਵੀ ਜ਼ਮਾਨਾ ਜਿਹੜਾ ਉਹ ਚਲੇ ਗਿਆ ਲਗਭਗ। ਹੁਣ ਮੋਟਰਸਾਈਕਲਾਂ ਦੇ ਉੱਤੇ ਆ ਗਿਆ ਬਣ ਕੇ ਰੇਹੜੀਆਂ ਆ ਗਈਆਂ, ਉਹ ਜਿੱਥੇ ਮਰਜ਼ੀ ਲੈ ਜਾਓ। ਤੇ ਉਹ ਗੁਜਰਾਤ ਦੇ ਵਿੱਚ ਮੈਂ ਵੇਖੇ ਛਿਕੜੇ ਉਹਨਾਂ ਨੂੰ ਕਹਿੰਦੇ ਆ, ਤੇ ਉਹ ਛਿਗੜਾ ਟਾਈਪ ਉਹ ਜਿਹੜੀਆਂ ਰੇਹੜੀਆਂ ਆ ਗਈਆਂ ਤਿੰਨ ਟਾਇਰ ਲਾ ਕੇ ਮੋਟਰਸਾਈਕਲਾਂ ਦੇ ਉੱਤੇ, ਉਹ ਚੜ੍ਹਦਾ ਹੋਵੇ ਪੰਜਾਬ ਹੋਵੇ, ਲਹਿੰਦਾ ਹੋਵੇ ਜਾਂ ਇੱਧਰ ਹਰਿਆਣਾ ਹੋਵੇ, ਹਿਮਾਚਲ ਹੋਵੇ, ਹਰ ਥਾਂ ਹੀ ਢੋਆ ਢੁਆਈ ਦੇ ਕੰਮ 'ਚ ਉਹ ਹੋਣ ਡੈ ਪਈਆਂ ਕੰਮ। ਤੇ ਉਹ ਜਿਹੜੀਆਂ ਵਧੀਆ ਉਹਨਾਂ ਦਾ ਕੰਮ। ਤੇ ਸ਼ਟਾਲਾ ਜਿਹੜਾ ਵਾ ਇਹ ਮੈਟ ਵਾਂਗੂ, ਇਹ ਬਰਸੀਨ ਵੀ ਜਿਹਨੂੰ ਕਹਿੰਦੇ ਆ, ਇਹ ਹਾੜੂ ਤਾਂ ਨਹੀਂ ਗਾ, ਪਰ ਇਹਦਾ ਨਜ਼ਾਰਾ ਤੁਸੀਂ ਦੇਖ ਸਕਦੇ ਜੇ। ਪਿੱਛੇ ਆ ਕੱਟਾ, ਇਹ ਕੱਟਾ ਜੋਗੇ ਨੇ ਦੋਸਤ ਮੇਰਾ ਤੇ ਇਹਨੇ ਲੈ ਜਾਣਾ ਤੇ ਪੱਠੇ ਵੱਢਣ ਆਇਆ ਇਹ। ਆਹ ਤੁਸੀਂ ਦੇਖ ਸਕਦੇ ਜੇ ਵੀ ਸਰੋਂ ਜਿਹੜੀ ਆ ਲਗਭਗ ਵੱਢਣ ਵਾਲੀ ਇੱਕ ਦੋ ਦਿਨਾਂ 'ਚ। ਕਿਉਂ ਵੀਰੇ?
ਹਾਂਜੀ,
ਮੈਂ ਸਰੋਂ ਵੱਢਣ ਵਾਲੀ ਆ।
ਇਹ ਵੱਢਣ ਵਾਲੀ ਆ ਜੇ, ਭਲਕੇ ਵੱਢਾਂਗੇ। ਉਹ ਅੱਜ ਵੱਢਣ ਡਏ ਬੰਬੀ ਤੇ।
ਆਹੋ, ਕਿਉਂਕਿ ਸਰੋਂ ਇਹ ਤੋਂ ਬਾਅਦ ਹੁਣ ਪੱਕ ਗਈ, ਮੁੜ ਕੇ ਵੈਸੇ ਕਿਰ ਜਾਣੀ ਹੈ।
ਹਾਂਜੀ ਹਾਂਜੀ।
ਹੂੰ ਹੂੰ ਹੂੰ
ਅੱਜ ਬੰਦੇ ਲਾਏ ਉਧਰ ਵੱਢਣ ਡਏ ਲਾਲੀ ਦੀ ਬੰਬੀ।
ਅੱਛਾ ਅੱਛਾ ਅੱਛਾ, ਚਲੋ ਚਲੋ ਚਲੋ, ਵੱਢ ਲਾ ਪੱਠੇ। ਕਿੰਨੇ ਡੰਗਰ ਰੱਖੇ ਨੇ?
ਡੰਗਰ ਹੈਗੇ ਬਾਰਾਂ ਤੇਰਾਂ।
ਕਿਆ ਬਾਤ ਆ।
ਆ ਮੋਟੇ ਹੀ ਆ ਸਾਰੇ।
ਅੱਛਾ ਅੱਛਾ ਅੱਛਾ, ਇਹਦੇ ਕੋਲ ਤੈਨੇ ਕੋ ਆ, ਇਹਨੂੰ ਹੀ ਆਪਣੇ ਪਿੰਡ 'ਚ ਸ਼ੌਂਕ ਆ ਮੱਝਾਂ ਰੱਖਣ ਦਾ।
ਆਹ ਮੇਨ ਮੱਝਾਂ ਵਾਂ। ਹਾਂਜੀ, ਟੈਣੇ ਕੋਲ। ਹਾਂਜੀ, ਆਹੋ
ਮੁੰਡਾ ਦੋਸਤ ਆ, ਉਹਨੇ ਦਸ ਬਾਰਾਂ ਡੰਗਰ ਰੱਖੇ ਆ ਤੇ ਇਹ ਉਹਨੇ ਬੀਜਿਆ। ਮੇਰਾ ਖਿਆਲ ਇਹ ਕੰਨਾ ਸਵਾ ਕਿੱਲੇ ਤੋਂ ਜ਼ਿਆਦਾ ਹੋਣਾ ਇਹ ਖੱਤਾ, ਮੈਂ ਵੀ ਵਾਹੁੰਦਾ ਰਿਹਾ ਆ।
ਆਹ ਆਹ ਜ਼ਿਆਦਾ ਜ਼ਿਆਦਾ
ਇਹ ਇੰਨੇ ਪੱਠੇ ਰੱਖੇ ਆ, ਹੋਰ ਵੀ ਬੀਜੇ ਕਿਤੇ?
ਨਹੀਂ, ਇਹੋ ਹੀ ਆ।
ਇਹ ਆ ਸਵੇਰੇ ਸਵੇਰੇ ਤਿਆਰਾ ਇਹਦੇ ਵਿੱਚ, ਕਿਉਂਕਿ ਸਾਡੇ ਹਰਿਆ ਸ਼ਟਾਲਾ ਨਿਰਾ ਪਾਉਂਦੇ ਨਹੀਂਗੇ, ਤੂੜੀ ਵਿੱਚ ਇਹਦੇ ਰਲਾਉਂਦੇ ਆ, ਪਰਾਲੀ ਰਲਾਉਂਦੇ ਆ ਤੇ ਡੰਗਰਾਂ ਦਾ ਗੁਜ਼ਾਰਾ ਹੋ ਜਾਂਦਾ। ਤੇ ਵੈਸੇ ਪਰਾਲੀ ਜਿਹੜੀ ਆ ਉਹ ਡੰਗਰਾਂ ਨੂੰ ਦਾ ਕੁਝ ਨਹੀਂ ਸਵਾਰਦੀ, ਨਾ ਸ਼ਟਾਲਾ ਹੀ ਸਵਾਰਦਾ ਡੰਗਰਾਂ ਨੂੰ। ਤੇ ਵੰਡ, ਜਿਹਨੂੰ ਵੰਡਾ ਵੀ ਕਹਿੰਦੇ ਆ, ਤੇ ਤੂੜੀ ਜਿਹੜੀ ਆ ਉਹ ਉਹਦੇ ਵਿੱਚ ਰਲਾ ਕੇ ਗਤਾਵਾ ਜਿਹੜਾ ਤੇ ਮੱਝਾਂ ਨੂੰ ਤੇਲ ਦਿੰਦੇ ਰਹੋ ਤੇ ਫਿਰ ਮੱਝਾਂ ਦੇ ਪਿੰਡਿਆਂ ਦੇ ਥੋੜ੍ਹੀ ਜਿਹੀ ਜਾਨ ਰਹਿੰਦੀ ਆ। ਤੇ ਮੱਝਾਂ ਸਾਂਭਣ ਦਾ ਜਿਨ੍ਹਾਂ ਨੂੰ ਸ਼ੌਂਕ ਆ ਉਹ ਸਾਂਭਦੇ ਆ, ਜਿਨ੍ਹਾਂ ਨੂੰ ਨਹੀਂ ਸ਼ੌਂਕ ਉਹ ਵੱਧ ਚੱਟੀ ਵੀ ਭਰਦੇ ਕਈ। ਉਹ ਮੱਝਾਂ ਉਹਨਾਂ ਦੀਆਂ ਵਿਚਾਰੀਆਂ ਪਿਛਲੀਆਂ ਲੱਤਾਂ ਜਿਹੀਆਂ ਧੂੰਦੀਆਂ ਤੁਰੀਆਂ ਜਾਂਦੀਆਂ। ਤੇ ਬਾਕੀ ਇਹ ਆ ਡੰਗਰਾਂ ਦਾ ਕੋਈ ਸ਼ੌਂਕ ਮਾੜਾ ਨਹੀਂ। ਇਸ ਟਾਈਮ ਜਿਹੜਾ ਮੱਝਾਂ ਦਾ ਕਾਰੋਬਾਰ ਕੋਈ ਕਰਦਾ ਵਾ ਤੇ ਚਾਰ ਪੈਸੇ ਦੁੱਧ ਦੇ ਲੱਭਦੇ ਆ, ਕਿਉਂਕਿ ਦੁੱਧ ਦੀ ਅਸਲੀ ਦੁੱਧ ਦੀ ਕੀਮਤ ਜਿਹੜੇ ਜਿਹਨਾਂ ਬੰਦਿਆਂ ਨੂੰ ਪਤਾ ਉਹ ਦੇਣ ਨੂੰ ਤਿਆਰ ਨੇ, ਔਰ ਜਿਨ੍ਹਾਂ ਨੂੰ ਨਹੀਂ ਪਤਾ ਤੇ ਉਹ ਕਰਦੇ ਆ ਲਿਚਕ ਡਿੱਚੀਆਂ ਵੀ ਨਹੀਂ ਆ ਜੇ ਆ ਉਹ ਆ ਕਰਦੇ ਆ। ਪਰ ਦੁੱਧ ਜਿਹੜਾ ਵਾ ਇਸ ਟਾਈਮ ਜ਼ਹਿਰ ਹੋ ਗਿਆ, ਜ਼ਿਆਦਾਤਰ ਦੁੱਧ ਤੇ ਜਿਹੜਾ ਨਕਲੀ ਵਿਕੀ ਜਾਂਦਾ। ਤੇ ਚਲੋ ਦੋਸਤੋ, ਅੱਜ ਦੀ ਮੈਂ ਜਿਹੜੀ ਸਾਂਝ ਪਾਉਣ ਡਿਆ ਹਾਂ ਉਹ ਮੈਂ ਇਹੋ ਹੀ ਪਾਈ ਸੀ ਵੀ ਇਹ ਰੇਹੜੀ 'ਤੇ ਬਹਿ ਕੇ, ਕਿਉਂਕਿ ਸਾਡੀ ਅੱਗੇ ਵੀ ਮੈਂ ਗੱਲ ਕਰਦਾ ਨਾ ਕਈ ਵਾਰੀ, ਜਿਹੜੀ ਸਾਡੀ ਉਮਰ ਦੇ ਬੰਦੇ ਆ ਨਾ, ਇਹਨਾਂ ਨੇ ਜਿਹੜੇ ਪੰਜਾਹ ਪਚਵੰਜਾ ਵਾਲੇ, ਇਹਨਾਂ ਨੇ ਇੰਨਾ ਵੱਡਾ ਬਦਲਾਅ ਵੇਖ ਲਿਆ ਵੀ ਇੰਨਾ ਕੁਝ ਮਤਲਬ ਹਰ ਦੂਜੇ ਸਾਲ ਹਰ ਤੀਜੇ ਸਾਲ ਕੁਝ ਨਾ ਕੁਝ ਬਦਲੀ ਜਾਂਦਾ।
ਤੇ ਜੇ ਆਟੋਮੋਬਾਈਲ ਦੀ ਗੱਲ ਕਰੀਏ ਤੇ ਉਹਦੇ ਵਿੱਚ ਤੇ ਮੇਰਾ ਖਿਆਲ ਛੇ ਮਹੀਨੇ ਬਾਅਦ ਮਾਰਕੀਟ ਦੇ ਵਿੱਚ, ਛੇ ਮਹੀਨੇ ਕੀ ਤਿੰਨ ਮਹੀਨੇ ਬਾਅਦ ਹੀ ਨਵਾਂ ਕੋਈ ਨਾ ਕੋਈ ਪ੍ਰੋਡਕਟ ਉਹਨਾਂ ਦਾ ਲਾਂਚ ਹੋ ਜਾਂਦਾ। ਕੋਈ ਕਾਰ ਜਿਹੜੀ ਆ ਉਹ ਅੱਜ ਉਹਦੀ ਬੜੀ ਸਿਫਤ ਕਰਦੇ ਆ ਤੇ ਕੱਲ੍ਹ ਨੂੰ ਕਹਿੰਦੇ ਇਹ ਕਿਸੇ ਕੰਮ ਦੀ ਨਹੀਂ, ਨਿਖੇਧ ਹੋ ਗਈ। ਇਹੋ ਹੀ ਆ ਹਾਲ ਸਾਡੇ ਖੇਤੀ ਦੇ ਸੰਦਾਂ 'ਚ ਵੀ ਹੋਇਆ। ਇਸ ਟਾਈਮ ਜਿਹੜੀ ਆ ਸਾਡੀ ਵਾਹੀ ਆ ਪੰਜਾਬ ਦੀ, ਉਹ ਸਾਰੀ ਜਿਹੜੀ ਆ ਉਹ ਮਸ਼ੀਨਰੀ ਦੇ ਆਧਾਰਿਤ ਹੋ ਗਈ। ਤੇ ਇਹ ਟਾਈਮ ਜਿਹੜੇ ਸੀ ਮੈਂ ਖੁਦ ਵੇਖਿਆ ਵੀ ਜਦੋਂ ਉੱਨੀ ਸੌ ਅੱਸੀ ਦੇ ਲਾਗੇ ਬੰਨੇ ਕੰਬਾਈਨ ਦੇ ਨਾਲ ਸਾਡੀ ਅਸੀਂ ਜਦੋਂ ਪਹਿਲੀ ਵਾਰੀ ਵਢਾਈ ਆ ਕਣਕ, ਅਸੀਂ ਕੰਬਾਈਨ ਵਾਲਿਆਂ ਦੇ ਮਗਰ ਮਗਰ ਤੁਰੇ ਫਿਰਦੇ ਸੀ ਤੇ ਸਾਨੂੰ ਟਾਈਮ ਨਹੀਂ ਸੀ ਮਿਲਦਾ, ਤੇ ਹੁਣ ਕੰਬਾਈਨਾਂ ਵਾਲੇ ਮਗਰ ਮਗਰ ਤੁਰੇ ਫਿਰਦੇ ਆ। ਸਮਾਂ ਜਿਹੜਾ ਉਹ ਖਾ ਜਾਂਦਾ ਚੱਕਰ। ਤੇ ਇਹਨੇ ਮੇਰੇ ਡੌਗੀ ਆ, ਇਹਨਾਂ ਨੇ ਅੱਜ ਪੂਰਾ ਨਜ਼ਾਰਾ ਲਿਆ। ਮੈਨੂੰ ਲੱਗਦਾ ਵੀ ਵੀਰੇ ਤੇਰਾ ਸ਼ਟਾਲਾ ਭੰਨੀ ਜਾਂਦੇ ਸਾਰਾ। ਚੱਲ ਤੂੰ ਇਹਦੇ ਨਾਲ ਕਾਪੇ ਨਾਲ ਵੱਢਣਾ, ਇਧਰੋਂ ਵੱਢ ਲਈ। ਇਹਨਾਂ ਨੂੰ ਖੇਡ ਖੂਡ ਲੈਣ ਦੇ। ਚਲੋ ਇਹੀ ਦੋਸਤੋ ਮੇਰੀ ਅੱਜ ਦੀ ਇਹ ਛੋਟੀ ਜਿਹੀ ਸਾਂਝ ਜਿਹੜੀ ਮੈਂ ਤੁਹਾਡੇ ਨਾਲ ਪਾਈ, ਤੇ ਹੋਰ ਵੀ ਗੱਲਾਂ ਆਪਾਂ ਕਰਦੇ ਆ। ਤੇ ਇਹ ਹੀ ਮੈਂ ਕਿਹਾ ਚਲੋ ਸਵੇਰ ਦੀ ਮੈਂ ਲਵਾ ਲਾਂ ਹਾਜ਼ਰੀ। ਤੇ ਤੁਸੀਂ ਮੌਸਮ ਵੇਖ ਸਕਦੇ ਜੇ ਪੰਜਾਬ ਦਾ, ਮੇਰੇ ਆਲੇ ਦੁਆਲੇ ਐਨਵਾਇਰਮੈਂਟ ਵੇਖ ਸਕਦੇ ਜੇ ਵੀ ਕਿਆ ਇਹ ਖੂਬਸੂਰਤੀ ਆ ਸਵੇਰ ਦੀ। ਤੇ ਇਹਨੂੰ ਬਿਆਨ ਕਰਨਾ ਹੋਵੇ ਕਿਸੇ ਕਵਿਤਾ ਦੇ ਵਿੱਚ ਤੇ ਇਹ ਤੇ ਖੂਬਸੂਰਤ ਮੰਜ਼ਰ ਆ। ਤੇ ਇਹ ਸਾਰਾ ਜੋ ਐਨਵਾਇਰਮੈਂਟ ਆ ਇਹ ਕਵਿਤਾ ਹੀ ਆ ਸਾਰਾ। ਤੇ ਇਹ ਇੱਧਰ ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਸੂਰਜ ਚੜ੍ਹਨ ਡਿਆ ਵੀ ਬਾਰਿਸ਼ ਦੇ ਵੀ ਮੈਨੂੰ ਲੱਗਦਾ ਵੀ ਚਾਂਸ ਬਣ ਰਹੇ ਆ। ਹੋ ਸਕਦਾ ਇੱਕ ਦੋ ਦਿਨਾਂ 'ਚ ਬਾਰਿਸ਼ ਦਾ ਵੀ ਬਣ ਜੇ ਗੱਲ ਕੋਈ। ਤੇ ਇਹਨਾਂ ਦਿਨਾਂ 'ਚ ਜਿਹੜੀ ਬਾਰਿਸ਼ ਪੈਣੀ ਆ ਉਹ ਮਾੜੀ ਆ। ਆਂਦੇ ਵੀ ਇਹਨਾਂ ਦਿਨਾਂ 'ਚ ਤੇ ਸੋਨੇ ਦੀ ਕਣੀ ਵੀ ਮਾੜੀ ਆ, ਕਣਕਾਂ ਜਦੋਂ ਵੱਢਣ ਵਾਲੀਆਂ ਹੋਣ। ਚਲੋ ਪਰਮਾਤਮਾ ਰਹਿਮ ਹੀ ਕਰੇ। ਇਹ ਹੀ ਦੋਸਤੋ ਮੇਰੀ ਛੋਟੀ ਜਿਹੀ ਅੱਜ ਦੀ ਸਾਂਝ। ਤੇ ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੇ ਤੇ ਇਹ ਮੈਂ ਆਪਦੇ ਪਿੰਡਾਂ ਦੀਆਂ, ਖੇਤਾਂ ਦੀਆਂ, ਘਰਾਂ ਦੀਆਂ ਤੇ ਜਿਹੜੇ ਬਦਲਾਅ ਆਏ ਆ ਜੋ ਵੇਖਿਆ ਉਹਨਾਂ ਦੀਆਂ ਗੱਲਾਂ ਕਰਦਾ ਰਹਿੰਦਾ ਤੁਹਾਡੇ ਨਾਲ। ਤੇ ਮੇਰੇ ਵੱਲੋਂ ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਮੈਨੂੰ ਵੇਖਦੇ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਸਤਿਕਾਰ, ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ ਤੇ ਜਿੰਦਾਬਾਦ ਰਹੋ।